ਇੱਥੇ ਕਿਸਾਨ ਭਰਾਵਾਂ ਨੇ ਜੈਨੂਇਨ ਆਪਣੀ ਗੱਲ ਰੱਖੀ ਕਿ ਕੋਈ ਵੀ ਨੁਮਾਇੰਦਾ ਭਾਜਪਾ ਦਾ ਆਂਦਾ, ਅਸੀਂ ਉਹਨੂੰ ਸਵਾਲ ਕਰਨੇ, ਜਾਂ ਤੇ ਸਰਦਾਰਨੀ ਪ੍ਰਨੀਤ ਕੌਰ ਜੀ ਨੂੰ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ, ਨਹੀਂ ਤੇ ਚੁੱਪ ਹੋ ਕੇ ਘਰ ਬਹਿਣਾ ਚਾਹੀਦਾ ਸੀ। ਇੱਕ ਵਾਰ ਤੁਸੀਂ ਚਲੇ ਜਾਂਦੇ ਹੋ, ਫੇਰ ਤੁਹਾਨੂੰ ਹਰਪਾਲਪੁਰਾ ਨਾਂ ਦਾ ਇੱਕ ਵਿਅਕਤੀ ਜਿਹੜਾ ਪਿਛਲੇ ਦਿਨਾਂ 'ਚ ਅਕਾਲੀ ਦਲ ਛੱਡ ਕੇ ਬੀਜੇਪੀ ਸ਼ਾਮਲ ਹੁੰਦਾ, ਉਹ ਤੁਹਾਨੂੰ ਫੇਰ ਮੋੜ ਕੇ ਵਾਪਸ ਲੈ ਕੇ ਆਉਂਦਾ। ਫੇਰ ਉੱਥੇ ਕਿਸਾਨਾਂ ਦੇ ਨਾਲ ਪੁਲਿਸ ਦੀ ਦੁਰਵਰਤੋਂ ਤੇ ਹਰਪਾਲਪੁਰੇ ਦਾ ਧੱਕਾ ਜਿਹੜਾ, ਉਸ ਦੇ ਨਾਲ ਸਾਡਾ ਇੱਕ ਕਿਸਾਨ ਵੀਰ ਜਿਹੜਾ, ਜਿਸ ਪਰਿਵਾਰ ਦੇ ਵਿੱਚ ਐਡੀ ਟ੍ਰੈਜੇਡੀ ਹੋਈ, ਉਹਨਾਂ ਦੇ ਸਕੇ ਭਾਈ ਜਿਹੜੇ ਨੇ ਉਸ ਤੋਂ 20 ਦਿਨ ਪਹਿਲੇ ਉਹ ਪੂਰੇ ਹੋਏ। ਇੱਕ ਇਹੋ ਜੀ ਐਂਡ ਇਹ ਜਿਹੜੇ ਨੇ ਕੋਈ ਨਿੱਜੀ ਮਸਲੇ ਵਾਸਤੇ ਨਹੀਂ, ਇਹ ਤੇ ਹਿੰਦੁਸਤਾਨ ਦੀ ਕਿਸਾਨੀ ਤੇ ਵਿਸ਼ੇਸ਼ ਤੌਰ Punjab ਦੀ ਕਿਸਾਨੀ ਵਾਸਤੇ ਗੱਲ ਕਰ ਰਹੇ। ਤੋਂ ਮੇਰੀ ਮੰਗ ਅੱਜ ਇਮੀਡੀਏਟਲੀ ਭਗਵੰਤ ਮਾਨ ਤੋਂ ਇਹ ਹੈ ਕਿ ਭਗਵੰਤ ਮਾਨ, ਤੂੰ ਅੱਗੇ ਹੀ Punjab ਨੂੰ ਬਹੁਤ ਹੱਦ ਤੱਕ ਫੇਲ ਕੀਤਾ, ਜਿੱਥੇ ਨਾ ਤੇ Punjab ਦੇ ਤੂੰ ਬਾਰਡਰ ਪ੍ਰੋਟੈਕਟ ਕੀਤੇ ਨੇ, ਨਾ ਕਿਸਾਨ ਜਥੇਬੰਦੀਆਂ ਤੇ ਕਿਸਾਨ ਪ੍ਰੋਟੈਕਟ ਕੀਤੇ। ਬਜਾਏ ਕਿ ਤੁਸੀਂ ਲੋਕਾਂ ਨੂੰ ਪ੍ਰੋਟੈਕਸ਼ਨ ਦਿਓ, ਤੁਸੀਂ ਇਹ ਵਾਕਿਆਤ ਵੀ ਜਿਹੜਾ Punjab 'ਚ ਹੋਇਆ ਸ਼ੁਭ ਕਰਨ ਦਾ, ਉਹ ਵਿਖਾਇਆ ਗਿਆ ਕਿ ਹਰਿਆਣੇ 'ਚ ਹੋਇਆ ਜੀ ਬਾਰਡਰ। ਹੁਣ ਵੀ ਜੋ ਵਤੀਰਾ ਹੈ Punjab ਪੁਲਿਸ ਦਾ, ਜਿੱਥੇ ਵੀ ਤੁਸੀਂ ਵੇਖੋ ਆਪਣੇ ਲੋਕ ਨੇ, ਆਪਣੇ ਲੋਕਾਂ ਨਾਲ ਕੋਈ ਸੰਜੀਦਗੀ ਦੇ ਨਾਲ, ਕੋਈ ਪਿਆਰ ਦੇ ਨਾਲ ਕਿਸੇ ਨੂੰ ਰੋਕਣਾ, ਪੀਸਫੁਲ ਪ੍ਰੋਟੈਸਟਰਸ ਨੇ, ਵੇਖੋ ਕਿਸਾਨਾਂ ਨੇ ਜਿੱਥੇ ਵੀ ਕੋਈ ਕੰਮ ਕੀਤਾ, ਝੰਡੇ ਚੁੱਕੇ ਨੇ, ਨਾਅਰੇ ਲਾਏ ਨੇ, ਕਿਸੇ ਨੂੰ ਧੱਕੇ ਨਾਲ ਰੋਕਿਆ ਨਹੀਂ ਗਿਆ, ਕਿਸੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਨਹੀਂ। ਤੇ Punjab ਪੁਲਿਸ ਨੂੰ ਥੋੜਾ ਠੰਮਾ ਇਸਤੇਮਾਲ ਕਰਨਾ ਚਾਹੀਦਾ ਇਹਦੇ ਵਿੱਚ। ਅੱਛਾ, ਫਿਰ ਦੂਜੀ ਗੱਲ, ਜੇ ਹਰਪਾਲਪੁਰੇ ਨੇ ਇਹ ਕੰਮ ਕੀਤਾ ਹੀ ਸੀ, ਧੱਕਾ ਮਾਰਿਆ, ਮੌਕੇ ਤੇ ਮੌਤ ਹੋਈ, ਤੇ ਉਹਨੂੰ ਉੱਥੇ ਮੌਕੇ ਤੇ ਹੀ ਅਰੈਸਟ ਕਰਨਾ ਚਾਹੀਦਾ। ਤੁਸੀਂ ਉਹਨੂੰ ਜਾਣ ਦਿੱਤਾ। ਪੂਰਾ ਦਿਨ ਗੁਜ਼ਰਨ ਦੇ ਬਾਵਜੂਦ ਅਜੇ ਤੱਕ FIR ਕੱਟੀ ਨਹੀਂ ਗਈ। ਸੀਨੀਅਰ ਅਫਸਰਾਂ ਨਾਲ ਮੇਰੀ ਗੱਲ ਹੋਈ ਹੈ, ਕਹਿੰਦੇ ਜੀ FIR ਲਿਖੀ ਜਾ ਰਹੀ ਹੈ। ਮੈਂ ਕਿਹਾ ਦੱਸੋ, ਇਹ ਕਿਹੜਾ ਕੋਈ ਇਹੋ ਜਿਹੀ ਚੀਜ਼ ਹੈ ਕਿ ਜਿਹਨੂੰ ਲਿਖਣ ਨੂੰ ਤੁਹਾਨੂੰ ਕੋਈ ਘੱਟ ਤੋਂ ਘੱਟ 8 ਤੋਂ 10 ਘੰਟੇ ਚਾਹੀਦੇ? ਤੋ ਇਸ ਗੱਲ ਕਾਰਨ ਭਗਵੰਤ ਮਾਨ ਨੂੰ ਇੱਕੋ ਗੱਲ ਮੈਂ ਕਹੂੰਗਾ, ਰੱਬ ਤੈਨੂੰ ਭੁੱਲਿਆ, ਜ਼ਮੀਨ ਤੇ ਪੈਰ ਲਾ ਕੇ ਇਮੀਡੀਏਟਲੀ FIR ਕੱਟ। ਘਰ ਦੇ ਜਿਹੜੇ ਲੋਕ ਨੇ, ਉਹਨਾਂ ਦੇ ਫੈਮਿਲੀ ਮੈਂਬਰਸ ਨੇ ਜੋ ਵੀ ਬਿਆਨ ਦਿੱਤੇ ਨੇ, ਉਹਨਾਂ ਤੇ FIR ਕੱਟੀ ਜਾਏ, ਇਮੀਡੀਏਟ ਕਾਰਵਾਈ ਹੋਏ, ਉਹ ਬੰਦੇ ਅਰੈਸਟ ਕੀਤੇ ਤੇ ਫਿਰ ਪੋਸਟਮਾਰਟਮ ਦਾ ਬਾਕੀ ਦਾ ਕੰਮ ਕਿਸਾਨ ਜਥੇਬੰਦੀਆਂ ਸਾਰੀਆਂ ਤੇ ਬੈਠੀਆਂ, ਉਹਨਾਂ ਨੂੰ ਤੁਸੀਂ ਬਕਾਇਦਾ ਤੌਰ ਕੌਨਫੀਡੈਂਸ ਚ ਲਓ। ਉਸ ਤੋਂ ਬਾਅਦ ਫਿਰ ਪੋਸਟਮਾਰਟਮ ਹੋਏ ਤੇ ਨਾਲ ਇਸ ਗਰੀਬ ਕਿਸਾਨ ਭਰਾ ਨੂੰ ਜਿਹੜੀ ਕੰਪਨਸੇਸ਼ਨ ਜਿਸ ਤਰ੍ਹਾਂ ਬਾਕੀ ਜਗ੍ਹਾ ਦਿੱਤੀ ਗਈ ਹੈ, ਸਰਕਾਰੀ ਨੌਕਰੀ ਵੀ ਤੇ ਪੈਸੇ ਦੀ ਮਦਦ ਵੀ, ਉਹ ਵੀ ਨਾਲ ਹੀ ਕਰਨ ਦੇ ਵਿੱਚ ਅਸੀਂ ਪੂਰਨ ਇਹਨਾਂ ਦੀ ਇਸ ਲੜਾਈ ਦੇ ਵਿੱਚ ਸ਼ਾਮਲ ਆ। ਜਿੱਥੇ ਵੀ ਲੋੜ ਪਏਗੀ, ਅਸੀਂ ਆਪਣੀ ਕਿਸਾਨ ਜਥੇਬੰਦੀਆਂ ਨਾਲ ਤੇ ਕਿਸਾਨ ਵੀਰਾਂ ਨਾਲ ਖੜੇ।
ਸੱਤਾਧਾਰੀ ਪਾਰਟੀ ਕਿਉਂ ਨਹੀਂ ਜਾਗ ਰਹੀ ਹੈਗੀ? ਕਿਸਾਨਾਂ ਨੂੰ ਬਹੁਤ ਦੇਰ ਹੋ ਗਈ ਹੈ ਇੱਥੇ।
ਦੇਖੋ, ਮੇਰਾ ਤੇ ਪਹਿਲੇ ਤੋਂ ਕਹਿਣਾ ਹੈ ਕਿ ਜਿਹੜਾ ਭਗਵੰਤ ਮਾਨ ਹੈ, ਇਹ ਕੇਜਰੀਵਾਲ ਦੇ ਵੀ ਕੰਟਰੋਲ ਤੋਂ ਬਾਹਰ, ਇਹ ਸਿੱਧੇ ਤੌਰ ਭਾਜਪਾ ਦੀ ਸਰਕਾਰ ਇਹਨੂੰ ਰਨ ਕਰ।
ਕਿ ਜਿਹੜਾ ਭਗਵੰਤ ਮਾਨ ਦਾ ਹਰ ਕੰਮ ਹੈ, ਤੁਸੀਂ ਵੇਖੋ ਇਸ ਕੇਸ ਦੇ ਵਿੱਚ FIR ਦੇਰੀ ਕਿਉਂ ਹੋ ਰਹੀ ਹੈ? ਉਹਦਾ ਮਤਲਬ ਸੈਂਟਰ ਚੋਂ ਪ੍ਰੈਸ਼ਰ ਆ ਰਿਹਾ ਹੋਣਾ। ਸਰਦਾਰਨੀ ਪ੍ਰਨੀਤ ਕੌਰ ਦੇ ਨਾਲ ਉਹ ਬੰਦਾ ਆਇਆ, ਉਹਨੂੰ ਬਚਾਉਣ ਦੀ ਕੋਸ਼ਿਸ਼ ਤੇ ਹੁਣ ਹੋਏਗੀ। ਤੇ ਸੈਂਟਰ ਨੇ ਕੀ ਨਹੀਂ ਤੇ ਜੇ ਇਹਦੇ ਤੇ ਕੋਈ ਪ੍ਰੈਸ਼ਰ ਨਾ ਹੋਏ, ਹੁਣ ਤੱਕ ਤੇ ਕਦੋਂ ਦਾ FIR ਕੱਟ ਕੇ ਤੇ ਗ੍ਰਿਫਤਾਰੀ ਹੋ ਜਾਣੀ ਚਾਹੀਦੀ ਸੀ। ਉਹਦਾ ਮਤਲਬ ਨਹੀਂ ਹੋ ਰਹੀ, that mean centre ਤੋਂ ਸਿੱਧੇ ਤੌਰ ਤੇ ਨੂੰ ਪ੍ਰੈਸ਼ਰ ਆ ਰਿਹਾ। ਹੁਣ ਇੱਕ ਕਸੂਤਾ ਫਸਿਆ ਵਿੱਚ ਜੀ। ਬਟ ਇਹਨੇ, ਮੈਂ ਤਾਂ ਤੁਹਾਨੂੰ ਸਿੱਧੇ ਤੌਰ ਕਹੀ, ਜੋ Punjab ਦੀ ਕਿਸਾਨੀ ਨਾਲ ਦੋਹਰੀ ਵਾਰ ਹੋਇਆ, ਇਹਦੇ ਵਾਸਤੇ ਸਿੱਧੇ ਤੌਰ ਭਗਵੰਤ ਮਾਨ ਰਿਸਪੌਂਸਿਬਲ। ਅਸੀਂ ਇਹਨੂੰ ਰਿਸਪੌਂਸਿਬਲ ਠਹਿਰਾਉਂਦੇ ਹਾਂ। ਆਏਗਾ ਟਾਈਮ, Punjab ਦੇ ਲੋਕ ਕਟਹਿਰੇ 'ਚ ਇਹਨੂੰ ਖੜਾ ਕਰਨਗੇ। ਇਹਦਾ ਐਂਟੀ ਕਿਸਾਨ ਚਿਹਰਾ, ਇਹਦਾ ਐਂਟੀ Punjab ਚਿਹਰਾ ਲੋਕਾਂ ਨੇ ਬਹੁਤ ਚੰਗੀ ਤਰ੍ਹਾਂ ਜਾਣ ਲਿਆ, ਪਹਿਚਾਨ ਲਿਆ। ਮੈਂ ਇੰਨੀ ਗੱਲ ਕਰਦਾ।
ਚੀਮਾ ਸਾਹਿਬ।
ਜਾਖੜ।